ਸਾਰੇ ਖਾਲਸਾ ਪੰਥਰੂ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਵਾਤਾ ਮੇਰਖਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਪਸ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰਖਨ ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਛੜਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰਹੀਆਂ ਆ ਪ੍ਰਵਾਤਪਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਚੰਗਾ ਚੱਲ ਹੋ ਰਹੀਆਂ ਆ ਪ੍ਰਵਾਤਪਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਈ ਸਾਰੇ ਵਾਸਤੇ